ਮਹਾਰਾਜ ਦੀ ਬਾਣੀ ਕਹਿੰਦੀ ਆ, ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਤੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਇਹ ਫਿਰ ਜਦੋਂ ਮਨ ਸਹਿਜ ਵਿੱਚ ਜਾਂਦਾ ਨਾ, ਸਹਿਜ ਵਿੱਚ ਜਾ ਕੇ ਕੀ ਦੇਖਦਾ ਵੀ ਆਹ ਸਰੀਰ ਨਾਲੋਂ ਨਾਤਾ ਹਟ ਗਿਆ, ਜਿੱਥੇ ਸੌਂ ਕੇ ਜਾਂਦੇ ਆ, ਜਿੱਥੇ ਸੁਪਨੇ 'ਚ ਆਪਾਂ ਚਲੇ ਜਾਂਦੇ ਆ, ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਐਸ ਭਾਗ ਦੇ ਵਿੱਚ ਆਪਣੇ ਆਪ ਸੁਣਿਆ ਲੱਗੈ ਸਹਿਜ ਧਿਆਨ, ਸਹਿਜ ਧਿਆਨ ਲੱਗਦਾ ਨਾ, ਅੰਦਰੋਂ ਆਵਾਜ਼ ਸੁਣਦੀ ਫਿਰ ਘੁੰਗਰੂਆਂ ਦੀ, ਅੰਦਰੋਂ ਆਵਾਜ਼ ਸੁਣਦੀ ਰਬਾਬ ਪਖਾਵਜ ਦੀ, ਅੰਦਰੋਂ ਆਵਾਜ਼ ਚੱਲਦੀ ਆ ਅਨਹਦ ਦੀ। ਉੱਥੇ ਪਤਾ ਲੱਗਦਾ ਵੀ ਆਪਾਂ ਬਾਹਰੋਂ ਗੁਰਦੁਆਰਾ ਲੱਭਦੇ ਸੀ, ਗੁਰਦੁਆਰਾ ਤਾਂ ਅੰਦਰ ਹੈ। ਹਰ ਮੰਦਰ ਇਹੋ ਸਰੀਰ ਹੈ, ਹਰੀ ਦਾ ਮੰਦਰ ਇਹ ਸਰੀਰ ਵਿੱਚ ਹੈ। ਗਿਆਨ ਰਤਨ ਪ੍ਰਗਟ ਹੋਏ। ਉੱਥੇ ਪਤਾ ਲੱਗਦਾ ਵੀ ਸਾਡੇ ਅੰਦਰ ਤਾਂ ਜਵਾਹਰ ਮਾਣਕ ਰੱਖਿਆ, ਮੱਤ ਵਿੱਚ ਰਤਨ ਜਵਾਹਰ ਅੱਜ ਤੱਕ ਪੜ੍ਹਿਆ ਸੀ, ਉਹ ਜਵਾਹਰ ਮਾਣਕ ਲੱਭ ਗਏ। ਕਹਿੰਦੇ ਨਾ ਬਜ਼ੁਰਗਾਂ ਨੇ ਖਜ਼ਾਨਾ ਛਪਾਇਆ ਹੋਇਆ ਸੀ, ਲਿਖ ਕੇ ਦੇ ਗਏ ਵੀ ਫਲਾਣੀ ਜਗ੍ਹਾ ਤੇ ਖਜ਼ਾਨਾ, ਹੁਣ ਉਹ ਰਹੱਸ ਨਹੀਂ ਲੱਭਿਆ ਸੀਗਾ। ਅੱਜ ਤੱਕ ਪੜ੍ਹਿਆ ਸੀ ਮੱਤ ਵਿੱਚ ਰਤਨ ਜਵਾਹਰ ਮਾਣਕ, ਅਸੀਂ ਗਿਆਨ ਨੂੰ ਹੀ ਰਤਨ ਜਵਾਹਰ ਮਾਣਕ ਕਹੀ ਗਏ ਵੀ ਚੰਗੇ ਗੱਲਾਂ ਕਰੋ, ਚੰਗੀ ਸਿਆਣਪ ਕਰੋ, ਇਹੀ ਰਤਨ ਜਵਾਹਰ ਮਾਣਕ ਨੇ। ਨਹੀਂ, ਕਹਿੰਦੇ ਪੀਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਜਦੋਂ ਖੋਲ ਕੇ ਦੇਖਿਆ ਨਾ ਦਾਦੇ ਪਿਓ ਦਾ ਖਜ਼ਾਨਾ, ਉਹ ਦਸੇ ਪਾਤਸ਼ਾਹੀਆਂ ਦਾ, ਉਹ ਗੁਰੂ ਸਤਿਗੁਰ ਦਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਅੰਦਰ ਵਾਜੇ ਵੱਜ ਰਹੇ ਆ। ਇੱਥੋਂ ਤੱਕ ਪਹਿਲਾਂ ਤਾਂ ਕਦੇ ਆਏ ਨਹੀਂ ਸੀਗੇ। ਤੇ ਕਹਿੰਦੇ ਕੌਣ ਆਇਆ? ਕਹਿੰਦੇ ਆ ਝੂਠੀ ਕਾਇਆ, ਮਿੱਟੀ ਦੀ ਕਾਇਆ ਇੱਥੇ ਰਹਿ ਗਈ, ਉਹ ਆਇਆ ਜਿਹੜਾ ਵਾਰ-ਵਾਰ ਜਨਮ ਲੈ ਰਿਹਾ ਸੀ। ਮਨ ਗਿਆ ਉੱਥੋਂ ਤੱਕ, ਧਿਆਨ ਗਿਆ ਉੱਥੋਂ ਤੱਕ, ਸੁਰਤ ਗਈ ਉੱਥੋਂ ਤੱਕ। ਤੇ ਉਹੀ ਸੁਰਤ ਤਾਂ ਪੰਜਾਂ ਨਾਲ ਮਿਲ ਕੇ ਵਿਚਾਰ ਲੈਂਦੀ ਸੀ, ਪਰ ਜੁਗਤੀ ਲਾਈ ਉਹਨੂੰ ਪੰਜਾਂ ਦੇ ਵਿਚਾਰਾਂ ਤੋਂ ਰਹਿਤ ਕੀਤਾ, ਉਹ ਆਪਦੇ ਘਰ ਗਈ ਹੈ। ਜਿਹੜਾ ਅਸੀਂ ਪੜ੍ਹ ਪੜ੍ਹ ਕੇ ਛੱਡ ਰਹੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਈਗੋ। ਬਸ ਜਿਹਨੇ ਨਿਜ ਘਰ ਦੀ ਪਹਿਚਾਣ ਕਰ ਲਈ, ਥਿਰ ਘਰ ਦੀ ਪਹਿਚਾਣ ਕਰ ਲਈ, ਉਹਦਾ ਫੇਰਾ ਖਤਮ ਹੋ ਗਿਆ। ਪਰ ਮਹਾਰਾਜ ਕਹਿੰਦੇ ਆ ਇਹ ਕਿਵੇਂ ਹੋਣਾ? ਵਾਰ-ਵਾਰ ਜਦੋਂ ਸ਼ਬਦ ਦਾ ਅਭਿਆਸ ਕਰੀ ਜਾਣਾ, ਬਾਰੰਗ ਬਾਰ ਬਾਰ ਪ੍ਰਭ ਜਪੀਐ, ਵਾਰ-ਵਾਰ ਵਾਰ-ਵਾਰ ਜਪੋ। ਜਿਹੜਾ ਕਹਿੰਦੇ ਨਾ ਜਪਣਾ ਨਹੀਂ ਚਾਹੀਦਾ, ਗੁਰਬਾਣੀ 'ਚ ਕਿੱਥੇ ਲਿਖਿਆ? ਮਹਾਰਾਜ ਕਹਿੰਦੇ ਬਾਰੰਗ ਬਾਰ ਗੁਣਾ 'ਚ ਦਸ, ਬਾਰੰਗ ਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹ ਮਨ ਤਨ ਧਰਪੀਐ। ਫਿਰ ਅੰਮ੍ਰਿਤ ਆਉਂਦਾ ਵਾਰ-ਵਾਰ ਜਪਣ ਨਾਲ। ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੁਹੇਲਾ। ਉਹ ਰਸਨਾ ਨਿਰਮਲ ਨਹੀਂ ਹੋ ਰਹੀ, ਰਸਨਾ ਦੇ ਉੱਪਰ ਤਾਂ ਵਿਖਿਆ, ਰਸਨਾ ਉੱਪਰ ਤਾਂ ਅੱਗ ਬਾਲੀ ਹੋਈ ਆ, ਕਦੇ ਦੁਬਦਾ, ਕਦੇ ਕਿਸੇ ਦੇ ਬਚਨ, ਕਦੇ ਕਿਸੇ। ਪਹਿਲਾਂ ਕਹਿੰਦੇ ਇਹਨੂੰ ਨਿਰਮਲ ਕਰ, ਮਾਲਕ ਦੀ ਉਸਤਤ ਤੋਂ ਬਿਨਾ ਇਹਨੇ ਕੁਝ ਹੋਰ ਕਰਨਾ ਨਹੀਂ। ਤੂੰ ਨਿਰਮਲ ਕਰ ਇੱਕ ਵਾਰ ਰਸਨਾ ਨੂੰ, ਦੇਖ ਫਿਰ ਅੰਮ੍ਰਿਤ ਆਉਂਦਾ ਕਿ ਨਹੀਂ ਆਉਂਦਾ, ਅੰਦਰੋਂ ਹੀ ਅੰਮ੍ਰਿਤ ਆ। ਹੁਣ ਤਾਂ ਚਲੋ ਕਿ ਕਹਿਣ ਦੀ ਨਹੀਂ ਗੱਲ, ਗੁਰਮੁਖ ਵਿੱਚ ਕਿੰਨੇ ਹੀ ਬੈਠੇ ਆ ਵੀ ਜਿਹੜੇ ਗੁਰਮੰਤਰ ਦਾ ਅਭਿਆਸ ਕਰਕੇ ਅੰਦਰੋਂ ਅੰਮ੍ਰਿਤ ਪ੍ਰਾਪਤ ਕਰ ਰਹੇ ਆ। ਕਿੰਨੇ ਗੁਰਮੁਖ ਅੱਜ ਪ੍ਰਚਾਰ ਕਰਦਿਆਂ ਨੂੰ ਅੱਜ ਨੌ ਸਾਲ ਹੋ ਗਏ। ਪਹਿਲੋਂ ਤਾਂ ਚਲੋ ਇੱਕ ਨਵੀਂ ਗੱਲ ਹੁੰਦੀ ਸੀ ਵੀ ਪਤਾ ਨਹੀਂ ਇਹ ਕੀ ਅੰਮ੍ਰਿਤ ਦੀਆਂ ਗੱਲਾਂ ਕਰ ਰਹੇ ਆ, ਕੀ ਅਨਹਦ ਬਾਣੀ ਹੈ, ਜੋਗੀਆਂ ਵਾਲੀਆਂ ਗੱਲਾਂ ਕਰਦੇ ਆ, ਇਹ ਬਾਣੀ ਤੋਂ ਬਾਹਰ ਦੀਆਂ ਗੱਲਾਂ ਕਰਦੇ ਆ, ਇਹ ਕੋਈ ਨਵਾਂ ਵੱਖਰਾ ਡੇਰਾ ਇਹਨਾਂ ਨੇ ਚਲਾ ਲਿਆ, ਕੁਛ ਨਹੀਂ ਹੈ। ਉਹ ਉਦੋਂ ਸੀਗਾ ਜਦੋਂ ਨਹੀਂ। ਹੁਣ ਜਦੋਂ ਆਪ ਗੁਰਬਾਣੀ ਗੁਰਮੁਖ ਖੋਜਦੇ ਆ ਵੀ ਗੁਰਬਾਣੀ ਵਿੱਚ ਅਨਹਦ ਬਾਣੀ ਬਾਰੇ ਕਿੰਨੇ ਸ਼ਬਦ ਲਿਖੇ ਆ। ਗੁਰਬਾਣੀ ਵਿੱਚ ਦੱਸਿਆ ਗਿਆ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਧ ਰਹਾਓਗੋ, ਚੰਦ ਸੂਰਜ ਦੋਇ ਸਮ ਕਰ ਰੱਖੋ ਬ੍ਰਹਮ ਜੋਤ ਮਿਲ ਜਾਓਗੋ। ਇਹ ਕੀ ਬ੍ਰਹਮ ਜੋਤ ਹੈ? ਈੜਾ ਪਿੰਗਲਾ ਸੁਖਮਣਾ ਕੀ ਹੈ ਦੱਸੋ? ਜਦੋਂ ਫਿਰ ਗੁਰਬਾਣੀ ਨੂੰ ਖੋਜਿਆ ਵੀ ਗੁਰਬਾਣੀ ਵਿੱਚ ਵੀ ਅਨਹਦ ਬਾਣੀ ਹੈ, ਦਸਮ ਘਰ ਦਾ ਭੇਤ ਹੈ, ਅੰਮ੍ਰਿਤ ਰਸ ਦਾ ਭੇਤ ਹੈ। ਉਹ ਇਕੱਲਾ ਗਿਆਨ ਨਹੀਂ ਹੈ। ਅਸੀਂ ਸੋਚਦੇ ਹਾਂ ਵੀ ਗਿਆਨ ਹੀ ਦਸਮ ਦੁਆਰ ਹੈ, ਮਨ ਦੇ ਅੱਛੇ ਵਿਚਾਰ ਹੀ ਦਸਮ ਦੁਆਰ ਨੇ। ਨਹੀਂ, ਮਹਾਰਾਜ ਨੇ ਕਹਿ ਦਿੱਤਾ ਸਹਿ ਸਿਆਣਪਾ ਲੱਖ ਹੋਇ ਤਾਂ ਇੱਕ ਨਾ ਚੱਲੇ ਨਾਲ। ਸਿਆਣਪ ਨਹੀਂ ਹੈ ਦਸਮ ਦੁਆਰ, ਉਹ ਤਾਂ ਮੰਦਰ ਨੇ, ਉਹ ਤਾਂ ਰਤਨ ਨੇ। ਉਹਨਾਂ ਨੇ ਖੋਲ ਕੇ ਦੱਸਿਆ, ਮਸਤਕ ਪਦਮ ਦੁਆਲੇ ਮਣੀ, ਮਾਹੇ ਨਿਰੰਜਨ ਤ੍ਰੈ ਭਵਨ ਧਣੀ, ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਣ ਗਾਜੇ। ਮਸਤਕ ਦੀ ਪਦਮ ਦੇ ਵਿੱਚ ਪੰਜ ਸ਼ਬਦ ਵੱਜਦੇ ਆ ਬੜੇ ਨਿਰਮਲ, ਬਕਾਇਦਾ ਆਵਾਜ਼ ਦੱਸੀ ਆ, ਢੋਲਕੀ ਚਵਰ ਸੰਖ ਘਣ ਗਰਜ ਪੈਂਦੀ ਆ। ਉਹਦਾ ਉਹਦਾ ਭੇਤ ਨਹੀਂ ਹੈ ਆਪਾਂ ਨੂੰ, ਆਪਾਂ ਉੱਥੋਂ ਤੱਕ ਗਏ ਹੀ ਨਹੀਂ। ਆਪਾਂ ਤਾਂ ਵਿਚਾਰਾਂ ਵਿੱਚ ਹੀ ਮਹਾਰਾਜ ਦੇ ਅੱਗੇ ਸੌ ਦੋ ਸੌ ਦਾ ਮੱਥਾ ਟੇਕ ਲਿਆ, ਜਾਂ ਕਿਤੇ ਜਾ ਕੇ ਅੰਮ੍ਰਿਤਸਰ ਜਾ ਕੇ ਇਸ਼ਨਾਨ ਕਰ ਆਈਦਾ, ਜਾਂ ਕੋਈ ਮਾੜਾ ਮੋਟਾ ਜੇ ਕਿਤੇ ਕਹਿ ਦੇਵੇ ਪਾਠ ਭੋਗ ਤੇ ਚਲੇ ਜਾਈਦਾ, ਜਾਂ ਕਹਿ ਦਿੰਦੇ ਆ ਤੇ ਅਖੰਡ ਪਾਠ ਸਾਹਿਬ ਸਹਿਜ ਪਾਠ ਚਲੇ, ਹੋਰ ਆਪਾਂ ਕੁਛ ਨਹੀਂ ਕੀਤਾ। ਕੋਈ ਪਤਾ ਨਹੀਂ ਕਿੱਥੇ ਨਾਦ ਵੱਜਦਾ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ। ਕਿਹੜੇ ਪੰਜ ਸ਼ਬਦ ਆ ਜਿਹੜੇ ਵੱਜਦੇ ਆ ਤੇ ਘਰ ਸੁਭਾਗ ਜਾਂਦਾ, ਕਿਹੜਾ ਘਰ ਆ ਉਹ, ਕਦੇ ਖੋਜ ਨਹੀਂ ਕੀਤੀ। ਕਿੰਨੇ ਕਿੰਨੇ ਸਾਲ ਹੋ ਗਏ ਜੀ ਆਪਾਂ ਨੂੰ ਆਨੰਦ ਸਾਹਿਬ ਜੀ ਪੜ੍ਹਦੇ ਆ ਜੀ, ਰੋਜ਼ ਕਹਿ ਰਹੇ ਆ ਅਨੰਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਕਿਹੜਾ ਅਨੰਦ ਸੁਣੀਏ ਜੀ ਜਿਹਦੇ ਨਾਲ ਸਾਰੇ ਮਨੋਰਥ ਪੂਰੇ ਹੁੰਦੇ ਆ? ਕੋਈ ਜਾ ਕੇ ਬੈਠ ਕੇ ਸੁਣੇ ਤਾਂ ਸਹੀ। ਹੁਣ ਜੇ ਆਪਾਂ ਸੁਣਿਆ ਹੀ ਨਹੀਂਗਾ, ਮੇਰੇ ਵਰਗਾ ਕੋਈ ਅਮਰੀਕਾ ਕੈਨੇਡਾ ਟੱਪਿਆ ਨਹੀਂ, ਆਪ ਤੋਂ ਤਾਂ ਜੋ ਮਰਜ਼ੀ ਉਹਨੂੰ ਸਹਾਈ ਜਾਓ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਕੇ ਲਿਓ ਓੜ ਨਿਭਾਵੈ। ਕਹਾਂ ਬੁਝਾਰਤ ਬੂਝੇ ਡੌਰਾ, ਨਿਸ ਕਹੀਐ ਤੋ ਸਮਝੈ ਭੌਰਾ। ਕਹਾਂ ਬਿਸਨ ਪਦ ਗਾਵੈ ਗੁੰਗ, ਯਤਨ ਕਰੈ। ਜਿਹੜਾ ਹੁਣ ਹੈ ਹੀ ਬੌਲਾ ਅੰਨਾ ਤੇ ਗੂੰਗਾ, ਉਹਨੂੰ ਕੀ ਕਹਿ ਸਕਦੇ ਹੋ ਤੁਸੀਂ? ਜਦੋਂ ਕੰਨਾਂ ਚੋਂ ਸੁਣੂਗਾ ਨਾ ਅਨਹਦ ਸ਼ਬਦ, ਉਦੋਂ ਕਹਿੰਦਾ ਵੀ ਮੈਂ ਸੁਣਿਆ ਭਾਈ। ਜਦੋਂ ਮੁਖ ਦੇ ਉੱਪਰ ਅੰਮ੍ਰਿਤ ਆਉਂਦਾ ਹੈ, ਗੁਰਮੰਤਰ ਜਪ ਕੇ ਫੇਰ ਕਹਿੰਦਾ ਹੈ ਕਿ ਵੀ ਹਾਂ ਕੋਈ ਮਿਠਾਸ ਆਈ ਹੈ, ਅੰਦਰੋਂ ਹੀ ਆ ਰਹੀ ਹੈ। ਉਹ ਫਿਰ ਇਕੱਲਾ ਗੁਰਮੰਤਰ ਨਾਲ ਨਹੀਂ, ਜਿਵੇਂ ਜਿਵੇਂ ਬਾਣੀ ਪੜ੍ਹੀ ਜਾਂਦੇ ਆ ਉਹਦੇ ਨਾਲ ਵੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜਪਜੀ ਸਾਹਿਬ ਨੂੰ ਫਿਰ ਇੱਕ ਚਿੱਤ ਹੋ ਕੇ ਜਦੋਂ ਪੜ੍ਹਦੇ ਆ ਨਾ, ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਇੰਨੇ ਅੰਮ੍ਰਿਤ ਦੇ ਘੁੱਟ ਆਉਂਦੇ ਆ ਕਿ ਮਨ ਤ੍ਰਿਪਤ ਹੋ ਜਾਂਦਾ, ਫਿਰ ਪਤਾ ਲੱਗਦਾ।
ਫਿਰ ਕਹਿੰਦੇ ਹੁਣ ਪੜ੍ਹਿਆ ਜਪਜੀ ਸਾਹਿਬ। ਪਹਿਲੋਂ ਤਾਂ ਵਿਚਾਰਾਂ ਫੁਰਨਿਆਂ 'ਚ ਹੀ ਪੜ੍ਹੀ ਗਏ, ਪਹਿਲੋਂ ਤਾਂ ਰੇਸ ਹੀ ਲਾਉਂਦੇ ਸੀ ਵੀ ਤਿੰਨ ਮਿੰਟਾਂ 'ਚ ਕਰ ਦਿਆਂਗੇ, ਚਾਰ 'ਚ ਕਰ ਦਿਆਂਗੇ, ਇੰਨੀਆਂ ਮਾਲਾ ਕਰ ਦਿਆਂਗੇ। ਨਾ, ਗੱਲ ਨਹੀਂ ਬਣੀ। ਜਦੋਂ ਅੰਮ੍ਰਿਤ ਪ੍ਰਗਟ ਹੋਇਆ ਹੈ, ਫੇਰ ਬਾਣੀ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਇੱਕ ਇੱਕ ਅੰਮ੍ਰਿਤ ਦਾ ਜਿਹੜਾ ਮਿੱਠੀ ਧਾਰ ਹੈ ਬਾਣੀ, ਪਤਾ ਲੱਗਦਾ। ਇੱਕ ਇੱਕ ਸ਼ਬਦ ਪੜ੍ਹੀਏ ਨਾ ਨਿਗਾਹ ਟਿਕਾ ਕੇ, ਫਿਰ ਪ੍ਰਤੱਖ ਆਉਂਦਾ, ਨਾ ਮੁਖ 'ਚ ਕੋਈ ਪਤਾਸਾ ਹੈ, ਨਾ ਸ਼ਹਿਦ ਹੈ, ਨਾ ਮਿਸ਼ਰੀ ਹੈ, ਅੰਮ੍ਰਿਤ ਆ ਰਿਹਾ, ਅੰਦਰੋਂ ਆ ਰਿਹਾ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਇਸ ਅੰਮ੍ਰਿਤ ਨੂੰ ਸੁਰ ਨਰ ਮੁਨ ਜਨ ਖੋਜ ਖੋਜ ਕੇ ਗਏ, ਪਰ ਜਿਹੜਾ ਅੰਦਰ ਪੂਰਾ ਗੁਰੂ ਮਸਤਕ ਤੇ ਬੈਠਾ ਸੀ ਉਹਦੇ ਤੋਂ ਪ੍ਰਾਪਤ ਕੀਤਾ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਸਾਨੂੰ ਕਿਸੇ ਦੂਜੇ ਤੀਜੇ ਨੇ ਨਹੀਂ, ਇਸ ਦੇਹੀ ਵਿੱਚ ਜਿਹੜਾ ਸਤਿਗੁਰ ਬੈਠਾ ਹੈ ਉਸਨੇ ਅੰਮ੍ਰਿਤ ਦਿੱਤਾ ਹੈ, ਆਪ ਪੀਤਾ ਹੈ ਅਸੀਂ, ਅੰਮ੍ਰਿਤ ਧਾਰ ਹੈ, ਬਾਣੀ ਦੀ ਮਿੱਠੀ ਧਾਰ ਚੱਲੀ ਹੈ, ਸਿਮਰਨ ਕਰਦਿਆਂ ਉਸਤਤ ਕਰਦਿਆਂ। ਔਰ ਜਿਨ੍ਹਾਂ ਨੇ ਉਹ ਹਰ ਰਸ ਨਹੀਂ ਪ੍ਰਾਪਤ ਕੀਤਾ, ਮਹਾਰਾਜ ਕਹਿੰਦੇ ਤੇ ਭਾਗਹੀਣ ਜਮ ਪਾਸ, ਉਹ ਜਮਾਂ ਕੋਲ ਜਾਂਦੇ ਆ। ਹੁਣ ਜਿਹੜੇ ਤੁਹਾਡੇ ਵਰਗੇ ਸੋਭਾ ਵਾਲੇ ਵੱਡੇ ਭਾਗਾਂ ਵਾਲੇ ਗੁਰਮੁਖ ਆ, ਜਿਨ੍ਹਾਂ ਨੇ ਸ਼ਬਦ ਦਾ ਅਭਿਆਸ ਕਰ ਲਿਆ, ਸਤਿਗੁਰ ਜੀ ਦੀ, ਗੁਰੂ ਅਮਰਦਾਸ ਮਹਾਰਾਜ ਜੀ ਦੀ ਅਕੱਥ ਕਹਾਣੀ ਨੂੰ ਸਮਝ ਲਿਆ, ਉਹ ਫਿਰ ਜਦੋਂ ਕਮਾਈ ਕਰਦੇ ਆ ਵੈਰਾਗੀ ਹੋ ਕੇ, ਸਾਰਾ ਆਪ ਦਾ ਗਿਆਨ ਜਦੋਂ ਅਸੀਂ ਭੁੱਲ ਕੇ ਬੈਠਾਂਗੇ, ਸਿਆਣਪ ਦੇ ਵਿੱਚ ਨਹੀਂ ਕੁਛ ਕੰਮ ਆਉਂਦਾ। ਸਿਆਣਪ ਕਾਹੂ ਕਾਮ ਨਾ ਆਵਤ। ਜਦੋਂ ਅਸੀਂ ਆਪ ਦਾ ਸਮਰਪਣ ਕਰਦੇ ਆਂ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ, ਜੀ ਕੀ ਏਕੈ ਹੀ ਪੈ ਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤੇਰੇ ਤਿਲ ਨਹੀਂ ਕੀਮਤ ਜਾਨੀ। ਸਮਰਪਣ ਭਾਵ ਦੇ ਵਿੱਚ ਬੈਠੋ, ਸਾਰੇ ਦਰਵਾਜ਼ਿਆਂ ਨੂੰ ਭੁੱਲ ਜਾਓ, ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਸਹਿਜ ਦੇ ਦਰ ਤੇ ਵਿੱਚ ਜਾ ਕੇ ਬੈਠੋ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਮਾਰ। ਉੱਥੇ ਫਿਰ ਗੋਬਿੰਦ ਜਦੋਂ ਦਾਸ ਬਣ ਕੇ ਬੈਠਦੇ ਆ ਉਸ ਗੋਬਿੰਦ ਮਾਲਕ ਸੱਚੇ ਪਾਤਸ਼ਾਹ ਜੀ ਦੇ, ਫਿਰ ਉਹ ਸਾਡੀ ਬਾਂਹ ਫੜਦਾ ਹੈ। ਇਸੇ ਅੰਮ੍ਰਿਤ ਲਈ, ਇਸੇ ਅਨਹਦ ਬਾਣੀ ਦੇ ਲਈ, ਇਸੇ ਨਾਮ ਦੇ ਲਈ ਤਾਂ ਭਗਤਾਂ ਨੇ ਇੰਨੀਆਂ ਰਜੋਈਆਂ ਕੀਤੀਆਂ। ਨਾਮ ਤਾਂ ਸਾਰੇ ਜਪ ਲੈਂਦੇ ਸੀ, ਕੋਈ ਹਰੀ, ਕੋਈ ਅੱਲਾ, ਕੋਈ ਰਾਮ, ਪਰ ਮਹਾਰਾਜ ਕਹਿੰਦੇ ਤਿਸ ਰੂਪ ਨਾ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ। ਐਸਾ ਨਾਮ ਸੁਣਿਆ ਵੀ ਜਿਹੜਾ ਨਾ ਤਾਂ ਕਾਪੀ ਤੇ ਲਿਖਿਆ ਜਾ ਸਕਦਾ। ਜੀ ਹੁਣ ਵਾਹਿਗੁਰੂ ਤਾਂ ਲਿਖ ਦਿਆਂਗੇ, ਹਰੀ ਅੱਲਾ ਵੀ ਲਿਖ ਦਿਆਂਗੇ। ਕੀ ਕਹਿੰਦੇ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ। ਇਹੋ ਜਿਹਾ ਨਾਮ ਆ ਨਿਰੰਜਨ ਦਾ, ਨਾ ਤਾਂ ਕਾਪੀ ਉੱਪਰ ਲਿਖਿਆ ਜਾ ਸਕਦਾ, ਨਾ ਕਾਗਜ਼ ਉੱਪਰ ਲਿਖਿਆ ਜਾ ਸਕਦਾ, ਕਲਮ ਦੁਆਰਾ ਨਹੀਂ ਲਿਖਿਆ ਜਾ ਸਕਦਾ, ਉਹ ਸਿਰਫ ਸੁਣਨ ਵਿੱਚ ਆਉਂਦਾ। ਜਿਵੇਂ ਹੁਣ ਭਾਸ਼ਾ ਹੁੰਦੀ ਘੁੰਗਰੂ ਦੀ ਆਵਾਜ਼ ਆ, ਉਹਨੂੰ ਆਪਾਂ ਕਹਿ ਦਾਂਗੇ ਵੀ ਛੰਨ ਛੰਨ ਹੈ, ਚਿੜੀ ਦੀ ਆਵਾਜ਼ ਚੀਂ ਚੀਂ ਕਹਿ ਦਿੰਦੇ ਆ, ਪਰ ਅਸਲ 'ਚ ਸੁਣ ਕੇ ਉਹ ਕਹਿ ਨਹੀਂ ਸਕਦੇ ਵੀ ਆਪਾਂ ਇਹ ਕਿਵੇਂ ਇਹਨੂੰ ਲਿਖਾਂਗੇ।
ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਨਾਮ ਤੁਹਾਡੇ ਅੰਦਰ ਚੱਲ ਰਿਹਾ ਹੈ। ਉਸੇ ਨਾਮ ਦੀ ਪ੍ਰਾਪਤੀ ਦੇ ਲਈ ਤਾਂ ਆਪਾਂ ਇੱਥੇ ਆਏ ਹਾਂ। ਪਰ ਕਈਆਂ ਨੇ ਬਹੁਤ ਜਪਿਆ, ਬਹੁਤ ਤਪ ਕੀਤੇ, ਬੜੇ ਬੜੇ ਨੇਮ ਸੁੱਚ ਸੰਜਮ ਕੀਤੇ, ਉਹ ਨਾਮ ਨਹੀਂ ਪ੍ਰਾਪਤ ਹੋਇਆ। ਉਹ ਨਾਦੀ ਨਾਮ ਤੱਕ ਨਹੀਂ ਪਹੁੰਚੇ, ਅੰਮ੍ਰਿਤ ਰਸ ਤੱਕ ਨਹੀਂ ਪਹੁੰਚੇ। ਇੱਥੋਂ ਸਵਾਸਾਂ ਦਾ ਧਨ ਖਤਮ ਹੋ ਗਿਆ। ਇਹੀ ਮਾਂ ਬਾਪ ਭੈਣ ਭਾਈ ਇਹਨਾਂ ਦੇ ਵਿਚਾਰਾਂ ਫੁਰਨਿਆਂ ਦੇ ਵਿੱਚ ਫਸ ਕੇ ਇੱਥੇ ਹੀ ਜਨਮ ਹਾਰ ਕੇ ਚਲੇ ਗਏ। ਤੇ ਮਹਾਰਾਜ ਕਹਿੰਦੇ ਇਹ ਮਾਂ ਬਾਪ ਵੀ ਹਰ ਜਾਮੇ 'ਚ ਮਿਲਦੇ ਆ। ਇਹ ਘਰ, ਇਹ ਜ਼ਮੀਨ ਜਾਇਦਾਦ ਜਦੋਂ ਵੀ ਤੂੰ ਜਾਮਾ ਲੈਣਾ ਹੈ, ਚਾਹੇ ਚੁਰਾਸੀ ਲੱਖ ਜੂਨ ਵਿੱਚ ਲੈ ਲਾ, ਚਾਹੇ ਮਾਨਸ ਜਾਮੇ 'ਚ ਲੈ ਲਾ, ਇਹ ਰਿਜ਼ਕ ਵੀ ਮਿਲਦਾ ਹੀ ਹੁੰਦਾ ਹੈ। ਤੂੰ ਕੀ ਕਹਿੰਦੇ ਥੋਥੀਆਂ ਗੱਲਾਂ ਦੇ ਪਿੱਛੇ ਜਾਣਾ? ਅੱਜ ਤੱਕ ਇੰਨੇ ਯੁੱਗ ਹੋ ਗਏ ਐ, ਕਹਿੰਦੇ ਕਦੇ ਰੱਬ ਮਿਲਿਆ ਤੈਨੂੰ? ਜੇ ਮਿਲਿਆ ਹੁੰਦਾ ਤੂੰ ਇੱਥੋਂ ਤੱਕ ਆਉਂਦਾ ਹੀ ਨਹੀਂ ਸੀ। ਕਬੀਰ ਸਾਹਿਬ ਨੇ ਆਪ ਦਾ ਪਿਛੋਕੜ ਦੇਖ ਕੇ ਲਿਖਿਆ, ਕਹਿੰਦੇ ਇਹ ਨਾ ਜਾਣਿਓ ਵੀ ਅਸੀਂ ਐਸੇ ਜਨਮ 'ਚ ਭਗਤੀ ਕੀਤੀ ਹੈ, ਭਗਤੀ ਕਰਦਿਆਂ ਨੂੰ ਵੀ ਬਹੁਤ ਜਾਮੇ ਹੋ ਗਏ ਨੇ, ਪਰ ਉਦੋਂ ਸਾਨੂੰ ਜੁਗਤ ਨਹੀਂ ਸੀ ਪਤਾ, ਸਾਨੂੰ ਇਹ ਦਰ ਨਹੀਂ ਸੀ ਪਤਾ ਵੀ ਉਹ ਦਰ ਸਾਡੇ ਅੰਦਰ ਹੀ ਹੈ। ਕੀ ਕਹਿੰਦੇ? ਪੂਰਬ ਜਨਮ ਹਮ ਤੁਮਰੇ ਸੇਵਕ, ਪਿਛਲੇ ਜਾਮਿਆਂ 'ਚ ਮੈਂ ਤੇਰਾ ਸੇਵਕ ਰਿਹਾ, ਅਬ ਤਉ ਮਿਟਿਆ ਨਾ ਜਾਈ, ਪਰ ਹਜੇ ਤੀਕਰ ਆਪਾ ਖਤਮ ਨਹੀਂ ਹੋਇਆ ਮੇਰਾ, ਤਾਂ ਮੈਂ ਤੇਰੇ ਨਾਲ ਮਿਲਾਪ ਨਹੀਂ ਕਰ ਸਕਿਆ। ਫਿਰ ਕੀ ਕਹਿੰਦੇ ਆ? ਤੇਰੇ ਦੁਆਰੇ ਧੁਨ ਸਹਿਜ ਕੀ, ਤੇਰੇ ਉਸ ਦਰ ਦੇ ਉੱਪਰ ਬੜੀ ਸਹਿਜ ਦੀ ਇੱਕ ਧੁਨ ਚੱਲਦੀ ਪਈ ਆ। ਉਹ ਕਹਿੰਦੇ ਹੁਣ ਪ੍ਰਗਟ ਹੋਈ ਆ, ਮਾਥੇ ਮੇਰੇ ਦਗਾਈ, ਉਹ ਮਸਤਕ 'ਚ ਪ੍ਰਗਟ ਕੀਤੀ ਆ ਤੂੰ। ਦਾਗੇ ਹੋਏ ਸੋ ਰਣ ਮੈਂ ਜੂਝੈ, ਬਿਨ ਦਾਗੇ ਭੱਗ ਜਾਈ। ਜਿਨ੍ਹਾਂ ਦੇ ਉਹ ਮਸਤਕ ਤੇ ਧੁਨ ਪ੍ਰਗਟ ਹੁੰਦੀ ਆ, ਉਹੀ ਮੈਦਾਨੇ ਜੰਗ ਵਿੱਚ ਜੂਝਦਾ, ਉਹੀ ਫੁਰਨੇ ਨਾਲ ਜੂਝਦਾ, ਨਹੀਂ ਤਾਂ ਸਾਰੇ ਭੱਜ ਜਾਂਦੇ ਆ।
ਬੋਲੇ ਸੋ ਨਿਹਾਲ।
ਪਰ ਉਹ ਪ੍ਰਾਪਤ ਕਿੱਥੋਂ ਕੀਤੀ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਬੀਰ ਗੰਗ ਜਮਨ ਕੇ ਅੰਤਰੈ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਟ ਕੀਆ ਖੋਜਤ ਮੁਨ ਜਨ ਬਾਟ। ਕਿਹੜਾ ਉਹ? ਕਹਿੰਦੇ ਗੰਗਾ ਜਮਨਾ ਦੇ ਉੱਪਰ ਸਹਿਜ ਦੇ ਘਾਟ ਤੇ ਬੈਠ ਕੇ ਮੈਂ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ। ਹੁਣ ਉਹ ਬਾਹਰਲੀ ਗੰਗਾ ਜਮਨਾ ਨਹੀਂ ਹੈ, ਆ ਸਾਡੀ ਖੱਬੇ ਤੇ ਸੱਜੀ ਸੁਰ ਨੂੰ ਗੰਗਾ ਜਮਨਾ ਕਿਹਾ। ਇੱਥੇ ਆ ਉੱਪਰ ਬੈਠ ਕੇ ਤੇ ਸਹਿਜ ਸੁਨ ਦਾ ਘਾਟ ਬਣਦਾ ਹੈ। ਤੇ ਮਹਾਰਾਜ ਕਹਿੰਦੇ ਤਹਾਂ ਕਬੀਰੈ ਮਟ ਕੀਆ, ਮੈਂ ਉੱਥੇ ਬੈਠਿਆ ਰਿਹਾ। ਖੋਜਤ ਮੁੰਜਨ ਬਾਟ, ਮੁਨੀਆਂ ਜਨੀਆਂ ਨੂੰ ਉਹ ਵਾਟ ਲੱਭੀ ਨਹੀਂ ਗੀ। ਪੜ੍ਹ ਕੇ ਦੇਖੋ ਪ੍ਰੈਕਟੀਕਲ ਤੁਸੀਂ ਗੁਰੂ ਸਾਹਿਬਾਂ ਦਾ, ਭਗਤ ਸਾਹਿਬਾਨ ਦਾ, ਗੁਰਬਾਣੀ ਵਿੱਚ ਕਿੰਨੇ ਗੂਝ ਰਤਨ ਲਿਖੇ ਹੋਏ ਹੈ, ਪਰ ਅਸੀਂ ਅੱਖਰੀ ਪੜ੍ਹਾ ਕਰਕੇ ਹੀ ਸਿਰਫ ਅਸੀਂ ਅੱਗੇ ਲੰਘੇ ਜਾ ਰਹੇ ਹਾਂ ਤੇ ਕਹਿੰਦੇ ਹਾਂ ਬਥੇਰੇ ਸਾਲ ਹੋ ਗਏ ਬਾਣੀ ਪੜ੍ਹਦਿਆਂ, ਸਾਨੂੰ ਤਾਂ ਕੋਈ ਪ੍ਰਾਪਤ ਨਹੀਂ ਹੋਇਆ। ਗੱਲ ਬਾਣੀ ਦੇ ਵਿੱਚ ਰਤਨਾਂ ਦੀ ਨਹੀਂ, ਸਾਨੂੰ ਖੋਜਣਾ ਨਹੀਂ ਆਇਆ। ਇਸ ਕਰਕੇ ਹੁਣ ਇੱਕੋ ਹੀ ਗੱਲ ਆ, ਇਹਦੇ ਉੱਪਰ ਠੋਕ ਕੇ ਪਹਿਰਾ ਦੇ ਦਿਓ, ਤੁਹਾਡੀ ਮੱਤ ਦੇ ਵਿੱਚ ਰਤਨ ਜਵਾਹਰ ਪ੍ਰਗਟ ਹੋ ਜਾਣਗੇ। ਉਹ ਹੈ ਸਿੱਖੋ ਸ਼ਬਦ ਪਿਆਰਿਓ, ਸ਼ਬਦ ਜਪਣਾ ਸਿੱਖੋ। ਜਨਮ ਮਰਨ ਕੀ ਟੇਕ ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ।